ਸਭ ਨੂੰ ਇਹੀ ਸੰਦੇਸ਼ ਦਊਂਗਾ ਕਿ ਅੱਜ ਸੱਚਾਈ ਦੀ ਜਿੱਤ ਤੇ ਜਿਹੜੀ ਝੂਠ ਔਰ ਗੁੰਡਾਗਰਦੀ ਔਰ ਬਦਮਾਸ਼ੀ ਦੀ ਹਾਰ ਹੋਈ ਹੈ। ਸੋ ਮੈਂ ਸਭ ਨੂੰ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿ ਜਿਹੜੇ ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਨਿੱਘੇ ਸੁਭਾਅ ਦੇ ਔਰ ਠੰਡੇ ਸੁਭਾਅ ਦੇ ਇਨਸਾਨ ਨੇ ਔਰ ਪਰਮਾਤਮਾ ਨੂੰ ਮੰਨਣ ਵਾਲੇ ਨੇ ਔਰ ਬਹੁਤ ਹੀ ਸਾਡਾ ਇੱਕ ਪਿਆਰਾ ਅ, ਕਹਾਂਗੇ ਕਿ ਐਮਐਲਏ ਸਾਡੇ ਵਿੱਚ ਜੁਆਇਨ ਦੁਬਾਰਾ ਆਇਆ, ਰਾਜ ਸਭਾ ਮੈਂਬਰ ਤੋਂ ਹੋ ਕੇ ਸਾਡੇ ਚ ਐਮਐਲਏ ਦੇ ਤੌਰ ਤੇ ਸਾਡੇ ਕੋਲ ਜੁਆਇਨ ਕੀਤਾ ਉਹਨਾਂ ਨੇ। ਤੇ ਲੋਕਾਂ ਨੇ ਤੇ ਖੁੱਲ੍ਹ ਕੇ ਦੱਸ ਹੀ ਦਿੱਤਾ ਇਹਨਾਂ ਨੂੰ ਕਿ ਹਾਂ ਵੀ ਅਸੀਂ ਕਿਹਨਾਂ ਨਾਲ ਆ, ਕਿਹਨਾਂ ਨਾਲ ਨਹੀਂ, ਕਿਉਂਕਿ ਜੇ ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਆਸ਼ੂ ਜੀ ਆਪਣੇ ਕਾਗਜ਼ ਭਰਨ ਗਏ ਸੀ ਤਾਂ ਉਹਨਾਂ ਦਾ ਇੱਕ ਫਾਰਮ ਗਲਤ ਨਿਕਲ ਆਇਆ ਸੀਗਾ ਤੇ ਟਾਈਮ ਹੋ ਗਿਆ ਸੀਗਾ, ਤੇ ਸੀਐਮ ਸਾਹਿਬ ਨੇ ਖੁਦ ਕਿਹਾ ਕਿ ਬਾਊ, ਤੈਨੂੰ ਅਸੀਂ ਨਹੀਂ ਹਰਾਉਣਾ, ਤੈਨੂੰ ਜਨਤਾ ਹਰਾਏਗੀ। ਕਿਉਂਕਿ ਅ, ਚਾਹੁੰਦੇ ਤੇ ਇਹਨਾਂ ਦਾ ਉਸੇ ਵੇਲੇ ਆਪਾਂ ਡੀ ਆਪਣਾ ਜਿਹੜਾ ਨੋਮੀਨੇਸ਼ਨ ਫਾਰਮ ਭਰਨ ਨਾ ਦਿੰਦੇ, ਕਿਉਂਕਿ ਗਲਤ ਸੀਗਾ ਉੱਥੇ। ਤੁਸੀਂ ਚਾਹੇ ਔਨ ਰਿਕਾਰਡ ਤੁਸੀਂ ਇਹ ਤਾਂ ਡਿਟੇਲ ਕਢਾ ਵੀ ਸਕਦੇ ਹੋ, ਪਰ ਸੀਐਮ ਸਾਹਿਬ ਨੇ ਕਿਹਾ ਕਿ ਨਹੀਂ, ਅਸੀਂ ਇਹਦੇ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਅਸੀਂ ਇਹਨਾਂ ਨੂੰ ਮੌਕਾ ਦਿੰਦੇ ਕਿ ਹਾਂ, ਮੈਦਾਨ 'ਚ ਲੜੋ, ਲੋਕ ਫੈਸਲਾ ਕਰਨਗੇ ਕਿ ਹਾਂ ਵੀ ਲੋਕਾਂ ਨੂੰ ਕੀ ਚੀਜ਼ ਚਾਹੀਦੀ ਹੈ। ਤੇ ਇਸ ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਫਤਵਾ ਦੇ ਦਿੱਤਾ, ਅੱਗੇ ਡੇਰੇ ਦੀ ਇਲੈਕਸ਼ਨ 'ਚ ਫਤਵਾ ਦਿੱਤਾ ਸੀ, ਕਿਉਂਕਿ ਅਕਸਰ ਹੀ ਜਿੱਦਾਂ ਆਸ਼ੂ ਵਰਗੇ ਔਰ ਸੁਖੀਰ ਸਿੰਘ ਅ, ਆਪਣੇ ਸੁਖਜਿੰਦਰ ਰੰਧਾਵਾ ਸਿੰਘ ਵਰਗੇ ਇਹ ਲੋਕ ਅਕਸਰ ਇੱਕੋ ਚੀਜ਼ ਨਾਲ ਵੋਟਾਂ ਲੈਂਦੇ ਰਹੇ, ਬਦਮਾਸ਼ੀ ਨਾਲ, ਪਰਚੇ ਕਰਾ ਕੇ, ਧੱਕਾਸ਼ਾਹੀ ਕਰਕੇ ਜਾਂ ਲੋਕਾਂ ਦੀ ਕਮਜ਼ੋਰੀ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਵੋਟਾਂ ਇਸ ਤਰ੍ਹਾਂ ਲੈਂਦੇ ਰਹੇ ਨੇ। ਲੇਕਿਨ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਸਾਡੇ ਐਮਐਲਏ ਸਾਹਿਬ, ਸਾਡੇ ਸੀਐਮ ਸਾਹਿਬ ਨੇ ਦੱਸਿਆ ਕਿ ਹਾਂ ਵੀ ਲੋਕਾਂ ਨੂੰ ਪਿਆਰ ਨਾਲ, ਸਤਿਕਾਰ ਨਾਲ ਵੀ ਜਿੱਤਿਆ ਜਾ ਸਕਦਾ ਹੈ, ਇਕੱਲਿਆ ਅ, ਧਮ- ਅ, ਡਰਾ ਧਮਕਾ ਕੇ ਜਿੱਤਿਆ ਨਹੀਂ ਜਾ ਸਕਦਾ, ਪਿਆਰ ਨਾਲ ਵੀ ਜਿੱਤਿਆ ਜਾ ਸਕਦਾ ਹੈ। ਸੋ ਅੱਜ ਦੀ ਡੇਟ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ, ਸਾਰੇ ਪੂਰੇ ਕਰਕੇ ਦਿਖਾਏ ਨੇ। ਇੱਕ ਅੱਧਾ ਵਾਅਦਾ ਜਿਹੜਾ ਰਹਿ ਗਿਆ ਹੋਊਗਾ, ਜਿਹੜੀ ਇਹਨਾਂ ਦੀ ਸਰਕਾਰ ਵੱਲੋਂ ਤੇ ਕਈ ਵਾਅਦੇ ਪੂਰੇ ਕੀਤੇ ਨਹੀਂ ਗਏ, ਸਿਰਫ ਇੱਕ ਅੱਧਾ ਕੀਤਾ ਹੋਊਗਾ, ਸਾਡਾ ਸਿਰਫ ਇੱਕ ਰਹਿ ਗਿਆ। ਇਹਨਾਂ ਦੇ ਇੱਕ ਹੀ ਕੀਤਾ ਹੋਣਾ, ਸਾਡਾ ਸਿਰਫ ਇੱਕ ਰਹਿ ਗਿਆ। ਚਾਹੇ ਉਹ ਸਾਡੇ ਵੱਲੋਂ, ਚਾਹੇ ਉਹ ਵਾਅਦਾ ਸਾਡਾ ਬਿਜਲੀ ਦੀ ਗਰੰਟੀ ਦਾ ਸੀਗਾ, ਚਾਹੇ ਉਹ ਵਾਅਦਾ ਐਜੂਕੇਸ਼ਨ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਨਸ਼ੇ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਇੱਕ ਐਮਐਲਏ ਇੱਕ ਪੈਨਸ਼ਨ ਦਾ ਸੀਗਾ, ਚਾਹੇ ਉਹ ਵਾਅਦਾ ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਸਨਮਾਨ ਦਾ ਸੀਗਾ, ਚਾਹੇ ਉਹ ਵਾਅਦਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਸੜਕ ਸੁਰੱਖਿਆ ਫੋਰਸ ਦਾ ਸੀਗਾ, ਹਰ ਇੱਕ ਵਾਅਦਾ ਪੂਰਾ ਕੀਤਾ। ਕਿਸਾਨਾਂ ਲਈ ਵਾਅਦੇ ਪੂਰੇ ਕੀਤੇ ਕਰ ਰਹੇ ਆ। ਸਾਡੀ ਪਹਿਲੀ ਟੈਨਿਓਰ ਆ, ਹੁਣ ਤੱਕ ਅਸੀਂ ਉਹ ਵਾਅਦੇ ਪੂਰੇ ਗਿਣਾ ਸਕਦੇ ਆ ਜਿਹੜੇ ਕਿ ਕਦੀ ਇਹਨਾਂ ਨੇ ਸੋਚੇ ਵੀ ਨਹੀਂ ਹੋਣੇ। ਔਰ ਮੈਨੂੰ ਗੁਰੂ ਜੀ ਦਾ ਵੀ ਫੋਨ ਆਇਆ, ਕਿਉਂਕਿ ਸ਼ੈਰੀ ਕਲਸੀ ਜੀ ਨੇ ਜੋ ਮਿਹਨਤ ਕਰ ਦਿਖਾਈ ਹੈ, ਕਿਆ ਬਾਖੂਬ ਮਿਹਨਤ ਕੀਤੀ ਉਹਨਾਂ ਨੇ। ਦੋ ਮਹੀਨੇ ਉੱਥੇ ਇਸ ਤਰ੍ਹਾਂ ਡਟੇ ਰਹੇ ਨੇ ਕਿ ਉਹ ਸਾਹਮਣੇ ਨਹੀਂ ਆਏ, ਲੇਕਿਨ ਉਹਨਾਂ ਨੇ ਉਹ ਮਿਹਨਤ ਕੀਤੀ ਹੈ। ਮੈਨੂੰ ਅੱਜ ਵੀ ਯਾਦ ਹੈ, ਮੈਂ ਤੁਹਾਨੂੰ ਉਹਦੇ ਜਲੰਧਰ ਦੇ ਜਦੋਂ ਇਲੈਕਸ਼ਨ ਸੀ, ਮੈਂ ਤੁਹਾਨੂੰ ਉਦੋਂ ਵੀ ਬਾਈਟ ਦਿੱਤੀ ਸੀ ਕਿ ਮੈਂ ਐਮਐਲਏ ਸਾਹਿਬ ਦੇ ਨਾਲ ਆ, ਕਿ ਉਹ ਦਿਨੇ ਸ਼ੁਰੂ ਹੁੰਦੇ ਨੇ ਮੀਟਿੰਗਸ ਕਰਨਾ, ਪੂਰੇ ਸ਼ਡਿਊਲ ਬਣਾਉਣਾ, ਉਹਨਾਂ ਨੇ ਹੱਥੀਂ ਇਲੈਕਸ਼ਨ ਲੜੀ ਹੈ। ਤੇ ਮੈਂ ਕਹਾਂ ਕਿ ਜਿਸ ਹਿਸਾਬ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ ਨਾ, ਕਿਆ ਖੂਬ ਇਲੈਕਸ਼ਨ ਲੜੀ ਹੈ। ਔਰ ਸੋ ਇਸ ਤੋਂ ਵੱਡੀ ਗੱਲ ਕੋਈ ਨਹੀਂ ਕਿ ਸਾਡੇ ਐਮਐਲਏ ਸਾਹਿਬ ਸਾਨੂੰ ਬਟਾਲੇ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਅਨਮੋਲ ਹੀਰਾ ਮਿਲਿਆ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਬਟਾਲੇ ਨੂੰ ਇਸ ਤੋਂ ਵਧੀਆ ਹੀਰਾ ਕਦੀ ਮਿਲੂਗਾ। ਸੋ ਅਸੀਂ ਸਾਰੇ ਇਹਨਾਂ ਦੇ ਨਾਲ ਆ। ਤੋਂ
ਇਹ ਇੱਕ ਜ਼ਿੰਦਗੀ ਦਾ ਅਲੱਗ ਤਰ੍ਹਾਂ ਦਾ ਤਜਰਬਾ ਹੋਇਆ। ਜਿਹੜਾ ਜਿਮਨੀ ਚੋਣ ਜਿਹੜੀ ਲੁਧਿਆਣੇ ਦੀ ਹੋਈ ਹੈ, ਉਸ ਚੋਣ ਦੇ ਵਿੱਚ ਸਾਡੇ ਮਹਿਬੂਬ ਨੇਤਾ ਐਮਐਲਏ ਸ਼ੈਰੀ ਕਲਸੀ ਜੀ ਔਰ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦਾ ਬੜਾ ਬੜਾ ਇੱਕ ਅਹਿਮ ਰੋਲ ਰਿਹਾ ਔਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੇ ਲੀਡਰ ਸਾਹਿਬਾਨ ਨੂੰ ਜੁਆਇਨਿੰਗ ਕਰਵਾ ਕੇ ਇਸ ਪਾਰਟੀ ਦੇ ਸ਼ਾਮਿਲ ਕੀਤਾ, ਉਹ ਵੀ ਇੱਕ ਇਤਿਹਾਸਿਕ ਸੀ। ਔਰ ਦੂਸਰਾ, ਲੋਕਾਂ ਨੇ ਆਪਣੀ ਸੂਝ-ਬੂਝ ਦਾ ਆਪਣਾ ਪਰਿਣਾਮ ਕਰਦੇ ਹੋਏ ਸਾਡੇ ਕੈਂਡੀਡੇਟ ਨੂੰ ਜਿਤਾਇਆ, ਤਾਂ ਕਿ ਬਾਈ ਇਲੈਕਸ਼ਨ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਲੋਕਾਂ ਨੇ ਇਹ ਮਹਿਸੂਸ ਕੀਤਾ ਵੀ ਸਾਡੇ ਜਿਹੜੇ ਕੰਮ ਨੇ, ਮੰਤਰੀ ਬਣਨਗੇ ਜਿੱਤਣ ਤੋਂ ਬਾਅਦ ਔਰ ਸਾਡੇ ਕੰਮ ਜਿਹੜੇ ਸਾਡੀਆਂ ਮੁਸ਼ਕਲਾਤ ਨੂੰ ਹੱਲ ਕਰਾਉਣ ਵਾਸਤੇ ਪੂਰੀ ਕੋਸ਼ਿਸ਼ ਕਰਨਗੇ। ਸੋ ਇਹ ਵੀ ਬਹੁਤ ਇੱਕ ਵੱਡਾ ਕਾਰਨ ਸੀ ਸਾਡੀ ਜਿੱਤ ਦਾ। ਸੋ ਵੈਸੇ ਜਾਤੀ ਤੌਰ ਤੇ ਦੇਖਿਆ ਜਾਏ ਤਾਂ ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਅੱਛੀ ਸ਼ਖਸੀਅਤ ਦੇ ਮਾਲਕ ਨੇ, ਬੜੇ ਅੱਛੇ ਸਮਾਜ ਸੇਵਕ ਔਰ ਰਾਜ ਸਭਾ ਦੇ ਮੈਂਬਰ ਹਨ ਔਰ ਮੈਂ ਸਮਝਦਾ ਇਸ ਤੋਂ ਵਧੀਆ ਕੈਂਡੀਡੇਟ ਲੋਕਾਂ ਨੂੰ ਹੋਰ ਮਿਲ ਨਹੀਂ ਸਕਦਾ।
ਵੇਖੋ, ਜਿਹੜੀਆਂ ਜਿੱਤਾਂ ਹੁੰਦੀਆਂ ਨੇ ਨਾ, ਉਹ ਹੁੰਦੀਆਂ ਨੇ ਕੰਮਾਂ ਦੇ ਆਧਾਰ ਤੇ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਕਰਕੇ ਵਿਖਾਉਂਦੀ ਹੈ ਔਰ ਜੋ ਨਹੀਂ ਕਹਿੰਦੀ ਉਹ ਵੀ ਕਰਕੇ ਵਿਖਾਉਂਦੀ ਹੈ। ਜਿਹੜੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਉਹ ਵਨ ਬਾਈ ਵਨ ਕਰਕੇ ਪੂਰੇ ਕਰ ਰਹੀ ਹੈ ਔਰ ਜਿਹੜੇ ਨਹੀਂ ਸੀ ਕਹੇ, ਉਹ ਵਾਅਦੇ ਸਭ ਤੋਂ ਪਹਿਲਾਂ ਪੂਰੇ ਕੀਤੇ ਨੇ। ਇਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਕੋ ਲੋਕੀ ਸਭ ਜਾਣਦੇ ਨੇ, ਲੋਕਾਂ ਨੇ ਇਹਨਾਂ ਦਾ ਪਚੱਤਰ ਸਾਲ ਦਾ ਰਾਜ ਜਿਹੜਾ ਵੇਖ ਲਿਆ। ਲੋਕ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਲੋਕਾਂ ਨੂੰ ਰੱਜ ਕੇ ਕੁੱਟਿਆ ਵੀ ਹੈ ਤੇ ਲੁੱਟਿਆ ਵੀ ਹੈ ਔਰ ਨਸ਼ੇ ਦਾ ਜਾਲ ਵਿਛ- ਵਿਛਾ ਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹਨੂੰ ਨਸ਼ਿਆਂ ਦੇ ਵਿੱਚ ਧਕੇਲਿਆ ਹੈ। ਲੋਕੀ ਨਹੀਂ ਚਾਹੁੰਦੇ, ਲੋਕੀ ਕੰਨਾਂ ਨੂੰ ਹੱਥ ਲਾਉਂਦੇ ਨੇ। ਲੋਕੀ ਇਹਨਾਂ ਸਰਕਾਰਾਂ ਤੋਂ ਤੋਬਾ ਕਰ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਜਿਹੜੇ ਪਾਲਿਸੀਆਂ ਨੇ, ਉਹਨਾਂ ਨੂੰ ਲੋਕੀ ਪਸੰਦ ਕਰਦੇ ਨੇ, ਲਾਈਕ ਕਰਦੇ ਨੇ। ਬਟਾਲੇ ਦੇ ਵਿਧਾਇਕ ਜਿਹੜੇ ਨੇ, ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ ਪੂਰੇ ਪੰਜਾਬ ਦੇ ਔਰ ਲੁਧਿਆਣਾ ਜਿਮਨੀ ਚੋਣ ਦੀ ਜਿਹੜੀ ਪੂਰੀ ਕਮਾਂਡ ਸੀ, ਉਹ ਸ਼ੈਰੀ ਕਲਸੀ ਹੋਰਾਂ ਨੇ ਆਪ ਚੁੱਕੀ ਹੋਈ ਸੀ। ਖੁਦ ਮੈਦਾਨ 'ਚ ਡਟ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਉਹਨਾਂ, ਪਿੱਛੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ ਔਰ ਉਹਨਾਂ ਦਾ ਕੱਲਾ ਕੱਲਾ ਵਰਕਰ ਉਹਨਾਂ ਨਾਲ ਖੜਾ ਹੈ। ਜਿੱਥੇ ਉਹਨਾਂ ਦੀ ਡਿਊਟੀ ਲਗਾਈ ਹੈ, ਚਾਹੇ ਮਾਨਕ ਮਹਿਤਾ ਜੀ ਹੋਣ, ਚਾਹੇ ਯਸ਼ਪਾਲ ਚੌਹਾਨ ਜੀ ਹੋਣ, ਜਿੰਨੇ ਵੀ ਸਾਡੇ ਮੋਹਤਬਰ ਨੇ ਜਾਂ ਜਿੰਨੇ ਵੀ ਵਲੰਟੀਅਰ ਨੇ, ਇਹਨਾਂ ਨੇ ਦਿਨ ਰਾਤ ਇੱਕ ਕੀਤਾ। ਮੈਂ ਬਟਾਲੇ ਵਾਸੀਆਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮਾਨਯੋਗ ਐਮਐਲਏ ਸਾਹਿਬ ਜਿਹੜੇ ਨੇ, ਇਹ ਕੁਝ ਕਰਨਾ ਚਾਹੁੰਦੇ ਨੇ। ਬਟਾਲੇ ਵਾਲਿਓ, ਇਹ ਤੁਹਾਡੇ ਵਾਸਤੇ ਇੱਕ ਹੀਰਾ ਹੈ। ਤੁਸੀਂ ਜੌਹਰੀ ਹੋ, ਤੁਸੀਂ ਹੀਰੇ ਦੀ ਪਛਾਣ ਕਰਨੀ ਹੈ। ਤੁਸੀਂ ਬਾਈ ਦੇ ਵਿੱਚ ਮੈਂਡੇਟ ਦਿੱਤਾ ਸੀ, ਬੜੀ ਵੱਡੀ ਲੀਡ ਨਾਲ ਐਮਐਲਏ ਸਾਹਿਬ ਨੂੰ ਜਿਤਾਇਆ ਸੀ। ਤੁਹਾਡੀ ਬਦੌਲਤ ਐਮਐਲਏ ਸਾਹਿਬ ਨਾ ਦਿਨੇ ਬੈਠਦੇ ਨੇ, ਨਾ ਰਾਤ ਬੈਠਦੇ ਨੇ। ਆਓ ਰਲ ਮਿਲ ਕੇ ਵੱਧ ਤੋਂ ਵੱਧ ਤਾਕਤ ਦੇ ਕੇ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਹੈ।
ਉਹ ਵੱਧ ਤੋਂ ਵੱਧ ਕੰਮ ਕਰ ਰਹੇ ਨੇ ਔਰ ਇਹ ਕੰਮ ਜਿਹੜਾ ਪੈਸੇ ਨਾਲ ਹੁੰਦਾ ਹੈ। ਵਿਰੋਧੀ ਐਵੇਂ ਤਵਾ ਲਾਉਂਦੇ ਨੇ, ਪੈਸੇ ਨਹੀਂ ਆਉਂਦੇ। ਪੈਸੇ ਤੋਂ ਬਗੈਰ ਮੈਨੂੰ ਕੰਮ ਕਰਕੇ ਵਿਖਾਉਣ। ਐਮਐਲਏ ਸਾਹਿਬ ਪੈਸਾ ਯੂਰੋ ਸ਼ੋਰੋ ਨਾਲ ਲਿਆਉਂਦੇ ਨੇ। ਪਤਾ ਨਹੀਂ ਜਿਹੜੇ ਵਿਰੋਧੀ ਨੇ ਉਹ ਉਹਨਾਂ ਦੀ ਕੀ ਹੈ ਸੋਚ, ਕੀ ਹੈ, ਉਹ ਕ੍ਰਿਟਿਸਾਈਜ਼ ਕਰਦੇ ਰਹਿੰਦੇ ਨੇ। ਅਸੀਂ ਵੱਧ ਤੋਂ ਵੱਧ ਵਿਕਾਸ ਕਰਾ ਕੇ ਬਟਾਲੇ ਦੇ ਵਿੱਚ ਜਿਹੜੀ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਬੇਸ਼ੱਕ ਕੋਈ ਜਿੱਤ ਲਗਾਉਣਾ ਹੈ, ਸਾਡਾ ਸ਼ਰਤ ਲਗਾ ਲਓ। ਔਰ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਉਹ ਵੀ ਸਾਡਾ ਜਿਹੜਾ ਐਮਐਲਏ ਸਾਹਿਬ ਨੇ ਵੱਡੀ ਲੀਡ ਪ੍ਰਾਪਤ ਕਰਨਗੇ ਔਰ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੇਗੀ।